ਇੱਕ ਬੇਨਤੀ ਮੈਂ ਤੁਹਾਨੂੰ ਹੋਰ ਕਹਿਣ ਲੱਗੀ ਹਾਂ, ਅੱਜ ਨਵਾਂ ਸਾਲ ਹੈ। ਮੈਂ ਨਹੀਂ ਕਹਿੰਦਾ ਵੀ ਅੱਜ ਨਵਾਂ ਸਾਲ ਹੈ, ਪਰ ਲੋਕ ਕਹਿੰਦੇ ਨੇ ਵੀ ਅੱਜ ਨਵਾਂ ਸਾਲ ਹੈ। ਯਾਦ ਰੱਖਿਓ, ਤਰੀਕਾਂ ਬਦਲਣ ਦੇ ਨਾਲ ਕਦੀ ਜ਼ਿੰਦਗੀ ਦੇ ਦਿਨ ਨਹੀਂ ਬਦਲਦੇ ਹੁੰਦੇ। ਤਰੀਕਾਂ ਬਦਲਣ ਨਾਲ ਕਦੀ ਦਿਨ ਨਵੇਂ ਨਹੀਂ ਚੜ੍ਹਦੇ ਹੁੰਦੇ। ਇਹ ਸਾਡੀ ਵਿਚਾਰ ਹੈ ਆਮ ਲੋਕਾਂ ਦੀ, ਬਲਕਿ ਗੁਰਬਾਣੀ ਦਾ ਤੇ ਵਚਨ ਹੈ, ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਇਹਦੇ ਅਰਥ ਨੇ, ਕਹਿਣ ਲੱਗੇ ਦਿਨ ਉਹੀ ਚੰਗਾ ਹੈ, ਸਮਾਂ ਉਹੀ ਚੰਗਾ ਹੈ, ਜਦੋਂ ਤੈਨੂੰ ਰੱਬ ਦੀ ਯਾਦ ਆਵੇ, ਜਦੋਂ ਤੇਰੀ ਸੁਰਤ ਪਰਮਾਤਮਾ ਦੇ ਨਾਮ ਵਿੱਚ ਜੁੜੇ। ਤੇ ਜਦੋਂ ਪਰਮਾਤਮਾ ਦਾ ਨਾਮ ਭੁੱਲਦਾ ਹੈ, ਉਹ ਭਾਵੇਂ ਕੋਈ ਸਮਾਂ ਹੋਵੇ, ਕੋਈ ਦਿਨ ਹੋਵੇ, ਕੋਈ ਰੁੱਤ ਹੋਵੇ, ਉਹ ਕੋਈ ਬਹੁਤੀ ਕਿਸੇ ਕੰਮ ਦੀ ਨਹੀਂ ਹੈ। ਗੁਰਬਾਣੀ ਆਖਦੀ ਹੈ, ਉਹੀ ਦਿਨ ਚੰਗਾ ਜਦੋਂ ਰੱਬ ਦਾ ਨਾਮ ਚੇਤੇ ਆਉਂਦਾ ਹੈ। ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਆਹ ਜਿਹੜੀ ਭਾਰਤ ਦੀ ਧਰਤੀ ਹੈ ਨਾ, ਸਦੀਆਂ ਤੱਕ ਇੱਥੇ ਤਰੀਕਾਂ ਬਦਲਦੀਆਂ ਰਹੀਆਂ। ਬਹੁਤ ਵਾਰੀ ਇੱਥੇ, ਜਿਵੇਂ ਆਪਾਂ ਅੱਜ ਦੀ ਭਾਸ਼ਾ ਵਿੱਚ ਕਹਿ ਦਈਏ, ਲੋਕ ਕਹਿੰਦੇ ਨੇ ਨਵਾਂ ਸਾਲ ਹੈ, ਇਸ ਢੰਗ ਨਾਲ ਕਈ ਸਾਲ ਚੜ੍ਹਦੇ ਰਹੇ ਨੇ, ਪਰ ਫਿਰ ਵੀ ਗੁਲਾਮ ਦਾ ਗੁਲਾਮ ਬਣ ਕੇ ਰਿਹਾ, ਗੁਲਾਮ ਬਣ ਕੇ ਰਿਹਾ। ਬਹੁਤ ਵਾਰੀ ਬਾਹਰੋਂ ਹਾਕਮ ਆਉਂਦੇ ਸਨ, ਅੰਨ ਧਨ ਵੀ ਲੁੱਟਦੇ ਸੀ, ਉਹ ਬਹੁਤ ਵਾਰੀ ਪੱਤ ਵੀ ਲੁੱਟ ਕੇ ਲੈ ਕੇ ਜਾਂਦੇ ਸਨ। ਪਰ ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ, ਕਲਗੀਧਰ ਪਾਤਸ਼ਾਹ ਦੀ ਕਿਰਪਾ ਹੈ, ਇੱਥੇ ਦਿਨ ਤੇ ਸਾਰੇ ਰੱਬ ਦੇ ਹੁਕਮ ਵਿੱਚ ਨੇ। ਪਰ ਜਦੋਂ ਵੇਖਿਆ ਨਾ ਵੀ ਇਹ ਸਦੀਆਂ ਤੋਂ ਲੈ ਕੇ ਆਪਣਾ ਅੰਨ ਧਨ ਪੱਤ ਲੁਟਾਉਂਦੇ ਪਏ ਨੇ, ਗੁਰੂ ਕਲਗੀਧਰ ਜੀ ਨੇ ਕਿਰਪਾ ਕੀਤੀ, ਹੱਥਾਂ ਵਿੱਚ ਸ਼ਸਤਰ ਪਕੜਾਏ, ਅੰਦਰੋਂ ਧਰਮੀ ਬਣਾ ਕੇ। ਤੇ ਇੱਕ ਬਚਨ ਬੜਾ ਇਤਿਹਾਸ ਵਿੱਚ ਲਿਖਿਆ ਹੋਇਆ ਹੈ, ਜਿਹੜੇ ਲੋਕ ਕਹਿੰਦੇ ਸਨ ਨਾ ਵੀ ਕਾਮ ਹਮਾਰਾ ਤੋਲਣ ਤਕੜੀ, ਨੰਗੀ ਕਰਦ ਕਬਹੂੰ ਨਹੀਂ ਪਕੜੀ, ਚਿੜੀ ਉਡੇ ਹਮ ਡਰ ਜਾਏਂ, ਦੁਸ਼ਮਣ ਸੇ ਕੈਸੇ ਲੜ ਪਾਏਂ। ਉਹ ਲੋਕ ਜਿਹੜੇ ਕਹਿੰਦੇ ਸਨ ਵੀ ਸਤਿਗੁਰੂ ਸਾਡਾ ਕੰਮ ਤੇ ਤੋਲਣ ਤਕੜੀ ਹੈ, ਅਸੀਂ ਤੇ ਹੱਥ ਵਿੱਚ ਸ਼ਸਤਰ ਪਕੜਨਾ ਤੇ ਦੂਰ ਦੀ ਗੱਲ ਹੈ, ਕਦੀ ਨੰਗੀ ਕਰਦ ਨਹੀਂ ਪਕੜੀ, ਚਿੜੀ ਉੱਡੇ ਸਾਨੂੰ ਡਰ ਲੱਗਦਾ ਹੈ, ਦੁਸ਼ਮਣ ਨਾਲ ਕਿਵੇਂ ਮੁਕਾਬਲਾ ਕਰਾਂਗੇ। ਔਰ ਯਾਦ ਰੱਖਿਓ, ਇਹੀ ਕਾਰਨ ਸੀ ਸਦੀਆਂ ਤੱਕ ਉਹ ਲੋਕ ਤਾਂ ਲੁੱਟਦੇ ਰਹੇ।
ਤਾਂ ਲੁੱਟਦੇ ਰਹੇ ਕਿਉਂਕਿ ਅੰਦਰੋਂ ਕਾਇਰ ਹੋ ਗਏ ਸਨ। ਇਹ ਲੋਕ ਅੰਦਰੋਂ ਇੰਨੇ ਕਾਇਰ ਬਿਰਤੀ ਦੇ ਹੋ ਗਏ ਸਨ। ਜ਼ਾਲਮ ਆਉਂਦਾ ਸੀ, ਅੰਨ ਧਨ ਲੁੱਟਦਾ, ਇੱਜ਼ਤ ਪੱਤ ਲੁੱਟ ਕੇ ਆਪਣੇ ਰਾਹ ਪੈਂਦਾ ਸੀ। ਗੁਰੂ ਕਲਗੀਧਰ ਜੀ ਨੇ ਕਿਰਪਾ ਵਰਤਾਈ, ਦਸਮ ਪਾਤਸ਼ਾਹ ਨੇ, ਔਰ ਉਸ ਵੇਲੇ ਉਹਨਾਂ ਲੋਕਾਂ ਦੇ ਰਾਹ ਸਿੱਖ ਕੌਮ ਨੇ ਬੰਦ ਕੀਤੇ, ਜ਼ੁਲਮ ਕਰਨ ਵਾਲਿਆਂ ਦੇ। ਇਹ ਕਿਰਪਾ ਵਰਤਾਈ। 14 ਜੰਗਾਂ ਕਲਗੀਧਰ ਪਾਤਸ਼ਾਹ ਨੇ ਲੜੀਆਂ। ਤਾਂ ਹੀ ਲਾਲਾ ਦੌਲਤ ਰਾਏ ਨੇ ਇੱਕ ਗੱਲ ਆਖੀ ਹੈ, ਜੰਗ ਤਿੰਨ ਕਾਰਨਾਂ ਕਰਕੇ ਹੁੰਦੀ ਹੈ। ਅੱਜ ਵੀ ਜਿਹੜੇ ਲੋਕ ਝਗੜਦੇ ਨੇ, ਚੌਥਾ ਕਾਰਨ ਨਹੀਂ ਹੁੰਦਾ, ਤਿੰਨ ਹੀ ਕਾਰਨ ਨੇ, ਜਰ, ਜੋਰੂ ਤੇ ਜ਼ਮੀਨ। ਜਰ ਦਾ ਅਰਥ ਹੁੰਦਾ ਪੈਸਾ ਜਾਂ ਸੰਸਾਰ, ਪੈਸੇ ਕਰਕੇ ਝਗੜਦਾ ਹੈ। ਜੋਰੂ ਦਾ ਅਰਥ ਹੁੰਦਾ ਇਸਤਰੀ ਜਾਂ ਬੰਦਾ, ਜਦੋਂ ਝਗੜਾ ਕਰਦੇ ਇਸਤਰੀ ਕਰਕੇ ਕਰਦਾ ਹੈ। ਜ਼ਮੀਨ ਦਾ ਅਰਥ ਹੁੰਦਾ ਧਰਤੀ ਦਾ ਟੁਕੜਾ, ਜਦੋਂ ਸੰਸਾਰ ਲੜਦਾ ਉਹ ਧਰਤੀ ਦੇ ਟੁਕੜੇ ਖਾਤਰ ਲੜਦਾ ਹੈ। ਪਰ ਗੁਰੂ ਕਲਗੀਧਰ ਪਾਤਸ਼ਾਹ ਨੂੰ ਲਾਲਾ ਦੌਲਤ ਰਾਏ ਆਖਦੇ, ਤੈਨੂੰ ਸਤਿਗੁਰੂ ਨਮਸਕਾਰ ਹੈ, ਤੂੰ 14 ਜੰਗਾਂ ਲੜੀਆਂ, ਦੁਨੀਆ ਭਰ ਵਿੱਚ ਝਾਤ ਪਾਓ ਨਾ, ਜਰ ਜੋਰੂ ਜ਼ਮੀਨ ਕਰਕੇ ਝਗੜਾ ਹੈ, ਤੂੰ ਇੱਕ ਵੀ ਥਾਂ ਤੇ ਨਾ ਜਰ ਕਰਕੇ ਪੈਸੇ ਕਰਕੇ ਜੰਗ ਕੀਤੀ, ਨਾ ਕਿਸੇ ਇਸਤਰੀ ਦਾ ਝਗੜਾ ਹੈ, ਨਾ ਕਿਸੇ ਜ਼ਮੀਨ ਦਾ ਝਗੜਾ ਹੈ, ਬਲਕਿ ਤੂੰ ਤੇ ਆਪਣਾ ਅਨੰਦਪੁਰ ਸਾਹਿਬ ਵੀ ਛੱਡ ਕੇ ਚੱਲ ਜਾਂਦਾ ਧਰਮ ਦੀ ਖਾਤਰ, ਜਦੋਂ ਉਹ ਧਰਮ ਦੀਆਂ ਚਿੰਨ੍ਹਾਂ ਦੀਆਂ ਕਸਮਾਂ ਖਾਂਦੇ ਨੇ। ਤੂੰ ਜਿੰਨੀਆਂ ਜੰਗਾਂ ਲੜੀਆਂ ਉਹ ਜ਼ੁਲਮ ਦੇ ਖਿਲਾਫ ਲੜੀਆਂ, ਜ਼ੁਲਮ ਦੇ ਖਿਲਾਫ ਲੜੀਆਂ। ਫਿਰ ਮੈਂ ਬੇਨਤੀ ਕਹਿਣ ਲੱਗਿਆ, ਲੁਕਾਈ ਭਾਵੇਂ ਬੜੀ ਅਗਿਆਨਤਾ ਵਿੱਚ ਜਿਉਂਦੀ ਹੈ, ਕਦੀ ਗੁਰੂ ਦੀ ਟੇਕ ਲੈ ਕੇ ਗੁਰੂ ਦਾ ਗਿਆਨ ਲਵੇ ਤੇ ਜੀਵਨ ਦਾ ਪੱਖ ਵੱਖਰਾ ਹੋ ਜਾਏ। ਅੱਜ ਬਹੁਤ ਨੇ ਉਹ ਲੋਕ, ਮੇਰਾ ਖਿਆਲ ਹੈ ਵੀ ਜਿਹੜੇ 31 ਦਸੰਬਰ ਰਾਤ ਤੋਂ ਲੈ ਕੇ 1 ਤਰੀਕ ਦਿਨ ਚੜ੍ਹਦਿਆਂ ਤੱਕ ਜਾਂ ਦਿਨ ਸਾਰਾ ਦਿਨ ਹੀ ਕਹਿ ਲਓ, ਬਹੁਤੇ ਲੋਕੀ ਸੌਂਦੇ ਨਹੀਂ, ਵਿਕਾਰਾਂ ਦੀ ਜ਼ਿੰਦਗੀ ਜਿਉਂਦੇ ਐ, ਨਸ਼ੇ ਵਿਸ਼ੇ ਕਰਦੇ ਐ। ਪੁੱਛੋ ਕਾਰਨ ਕੀ ਹੈ? ਕਹਿਣ ਲੱਗੇ ਨਵਾਂ ਸਾਲ ਚੜ੍ਹ ਗਿਆ। ਸਤਿਗੁਰੂ ਕਹਿਣ ਲੱਗੇ ਨਹੀਂ ਭਲਿਆ, ਤਰੀਕਾਂ ਤੇ ਬਦਲਦੀਆਂ ਰਹਿੰਦੀਆਂ ਨੇ, ਇਹ ਤੇ ਰੋਜ਼ਾਨਾ ਹੀ ਬਦਲਣੀ ਹੈ। ਤਾਂ ਹੀ ਇੱਕ ਬੋਲ ਪ੍ਰਚਲਿਤ ਸੀ, ਭੂਰਿਆਂ ਵਾਲੇ ਰਾਜੇ ਕੀਤੇ ਮੁਗਲਾਂ ਜ਼ਹਿਰ ਪਿਆਲੇ ਪੀਤੇ। ਜ਼ੁਲਮ ਕਰਨ ਵਾਲਿਆਂ ਨੂੰ ਠੱਲ ਪਾਈ ਗੁਰੂ ਦੇ ਘਰ ਨੇ, ਉਪਦੇਸ਼ ਦਿੱਤਾ, ਭੈ ਕਾਹੂ ਕੋ ਦੇਤ ਨੈ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਵਖਾਨ। ਸਿੱਖ ਲਈ ਤੇ ਰੋਜ਼ਾਨਾ ਹੀ ਨਵਾਂ ਦਿਨ ਹੈ, ਪਰ ਨਵਾਂ ਦਿਨ ਸਫਲ ਤਾਂ ਹੈ ਜੇ ਤੇਰੀ ਸੁਰਤ ਗੁਰੂ ਦੇ ਸ਼ਬਦ ਵਿੱਚ ਜੁੜੀ ਹੋਈ ਹੈ।
ਜੇ ਤੂੰ ਜਪਜੀ ਸਾਹਿਬ ਪੜ੍ਹਦਾ ਨਾ, ਜੇ ਤੂੰ ਗੁਰਬਾਣੀ ਪੜ੍ਹਦਾ, ਸਤ ਸੰਗਤ ਕਰਦਾ, ਸੁਰਤ ਰੱਬੀ ਨਾਮ ਵਿੱਚ ਹੈ, ਤੇ ਸਿੱਖ ਲਈ ਤੇ ਫਿਰ ਰੋਜ਼ਾਨਾ ਹੀ ਨਵਾਂ ਹੀ ਸਮਾਂ, ਉਹ ਸਮਾਂ ਸਫਲ ਹੈ ਜਿਸ ਸਮੇਂ ਨੂੰ ਅੰਮ੍ਰਿਤ ਬਾਣੀ ਨੇ ਆਖਿਆ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਹੜੇ ਨਾਮ ਦੀ ਕਮਾਈ ਕਰਕੇ ਮੁਖ ਉਜਲੇ ਕਰ ਰਹੇ ਨੇ। ਚਾਹੀਦਾ ਮਨੁੱਖਤਾ ਨੂੰ, ਸਾਰੀ ਮਨੁੱਖਤਾ ਨੂੰ ਚਾਹੀਦਾ। ਬਹੁਤੀ ਵਾਰੀ ਲੋਕ ਨਵੇਂ ਸਾਲਾਂ ਤੇ ਨਵੇਂ ਸਾਲ ਚੜ੍ਹਨ ਦੀ ਖੁਸ਼ੀ ਮਨਾਉਂਦਿਆਂ ਆਪਣੇ ਕਾਰੋਬਾਰ ਦੀਆਂ ਡਾਇਰੀਆਂ ਬਦਲ ਦਿੰਦੇ ਨੇ। ਕੋਈ ਘਰ ਬਦਲਦਾ, ਕੋਈ ਗੱਡੀਆਂ ਬਦਲਦੇ ਨੇ, ਕੋਈ ਕੱਪੜਾ ਬਦਲਦਾ। ਲੋਕੀ ਕਰਦੇ ਨੇ ਇਹੋ ਜਿਹੇ ਕੰਮ। ਉੱਥੇ ਚਾਹੀਦਾ ਆਪਣੀ ਅੰਦਰੋਂ ਸੁਰਤ ਬਦਲ ਲੈਣੀ ਚਾਹੀਦੀ ਹੈ। ਆਪਣੀ ਜਿਹੜੀ ਅੰਦਰੋਂ ਸੁਰਤ ਹੈ ਨਾ, ਜਿਹੜੀ ਬੁੱਧ ਹੈ, ਮੱਤ ਹੈ ਜਿਹੜੀ, ਜੇ ਭੈੜੀ ਮੱਤ ਹੈ ਮੇਰੇ ਕੋਲ, ਗੁਰੂ ਦੀ ਟੇਕ ਲੈ ਕੇ ਚੰਗੀ ਮੱਤ ਧਾਰਨ ਕਰੋ। ਜੇ ਬਦਲਣਾ ਹੀ ਚਾਹੁੰਦੇ ਹੋ, ਆਪਣੇ ਅੰਦਰ ਦੀ ਬਿਰਤੀ ਬਦਲੋ, ਆਪਣੇ ਅੰਦਰ ਨੂੰ ਵਿਕਾਰਾਂ ਵਾਲੇ ਪਾਸੇ ਤੋਂ ਬਦਲ ਕੇ ਤੇ ਅਹੰਕਾਰ ਵਾਲੇ ਪਾਸੇ ਤੋਂ ਬਦਲ ਕੇ ਨਿਰੰਕਾਰ ਦੇ ਚਰਨਾਂ ਵਿੱਚ ਜੋੜਨਾ ਚਾਹੀਦਾ ਹੈ, ਤਾਂ ਜੋ ਵਾਕਈ ਸਾਡਾ ਨਵਾਂ ਸਾਲ ਸਫਲ ਹੋ ਸਕੇ। ਇੱਕ ਬੇਨਤੀ ਮੈਂ ਹੋਰ ਤੁਹਾਨੂੰ ਕਹਿ ਦਿਆਂ, ਆਹ ਜਿਹੜੀ 1 ਤਰੀਕ ਹੈ ਨਾ, ਇਹ ਯੀਸ਼ੂ ਮਸੀਹ ਦੇ ਜਨਮ ਨਾਲ ਸੰਬੰਧਿਤ ਹੈ, ਹੋਰ ਕੋਈ ਬਹੁਤੀ ਬਾਤ ਨਹੀਂ ਹੈ। ਸਿੱਖ ਨੇ ਤੇ ਜੇ ਮਨਾਉਣਾ ਵੀ ਹੋਵੇ ਕੋਈ ਦਿਨ ਵੀ ਨਵੇਂ ਗੱਲ ਤੋਂ ਆਰੰਭਤਾ ਹੋ ਰਹੀ ਹੈ, ਤੇ ਅਸੀਂ ਚੇਤ ਮਹੀਨਾ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ 12 ਮਾਹ ਦੀ ਬਾਣੀ ਹੈ, ਤੇ ਉਹਦੇ ਵਿੱਚ ਚੇਤ ਮਹੀਨੇ ਤੋਂ ਆਰੰਭਤ ਹੈ। ਤੇ ਚੇਤ ਮਹੀਨੇ ਵਿੱਚ ਸਿੱਖ ਤੇ ਹਰ ਵੇਲੇ ਗੁਰੂ ਚਰਨਾਂ ਵਿੱਚ ਆਉਂਦਾ ਹੈ। ਰੱਬੀ ਗੁਣ ਗਾਉਂਦਿਆਂ, ਰੱਬ ਦੇ ਗੁਣ ਗਾਉਂਦਿਆਂ ਕੋਈ ਦਿਨ ਚੇਤਾ ਕਰੇ ਤੇ ਭਲਾ ਹੋ ਸਕੇ। ਸਿੱਖ ਜਦੋਂ ਵੀ ਚਾਅ ਮਨਾਉਂਦਾ ਹੈ ਨਾ ਆਪਣਾ, ਆਮ ਲੋਕਾਈ ਦੀ ਵੱਖ-ਵੱਖ ਬਿਰਤੀ ਹੈ ਵੀ ਜਦੋਂ ਚਾਅ ਮਨਾਉਣਾ ਹੈ ਤੇ ਵਿਸ਼ਿਆਂ ਨਸ਼ਿਆਂ ਵਿੱਚ ਗਲਤਾਨ ਹੋ ਜਾਂਦੇ ਨੇ। ਪੁੱਛੋ ਕਾਰਨ ਕੀ ਹੈ, ਕਹਿਣ ਲੱਗੇ ਚਾਅ ਮਨਾ ਰਹੇ ਹੈ। ਪਰ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਮਹਾਰਾਜ ਸਿੱਖ ਚਾਅ ਕਿਵੇਂ ਮਨਾਉਂਦਾ ਹੈ? ਸਤਿਗੁਰੂ ਕਹਿਣ ਲੱਗੇ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਮਾਲਕਾ ਮੇਰਾ ਚਾਅ ਤੇ ਉਸ ਵੇਲੇ ਹੈ ਜਦੋਂ ਮੈਂ ਦਿਨ ਰਾਤ ਤੇਰੇ ਗੁਣਾਂ ਨੂੰ ਗਾਵਾਂ, ਤੇਰੇ ਚਰਨਾਂ ਵਿੱਚ ਜੁੜਾਂ। ਫਿਰ ਬੇਨਤੀ ਕਰਾਂ, ਤਰੀਕਾਂ ਬਦਲਣ ਦੇ ਨਾਲ ਕਦੀ ਜ਼ਿੰਦਗੀ ਨਹੀਂ ਬਦਲਦੀ।
ਜੀਵਨ ਉਸ ਦਿਨ ਬਦਲਦਾ ਹੈ ਜਦੋਂ ਕੋਈ ਗੁਰੂ ਦੀ ਟੇਕ ਲੈ ਕੇ ਤੇ ਅੰਮ੍ਰਿਤ ਬਾਣੀ ਪੜ੍ਹ ਵਿਚਾਰ ਕੇ ਆਪਣੇ ਅੰਤਰ ਆਤਮੇ ਤੋਂ ਜੀਵਨ ਬਦਲਾਅ ਪੈਦਾ ਕਰ ਲਵੇ। ਬਹੁਤ ਵਾਰੀ ਜਦੋਂ ਵੀ ਕਿਸੇ ਦਾ ਜੀਵਨ ਬਦਲਿਆ, ਕਿਸੇ ਸੰਗਤ ਕੀਤੀ, ਗੁਰੂ ਚਰਨਾਂ ਵਿੱਚ ਜੁੜਿਆ, ਉਹਦਾ ਅੰਤਰ ਆਤਮਾ ਕੁਰਾਹੇ ਪਿਆ ਹੋਇਆ ਸੀ ਜਿਹੜਾ, ਉਹ ਚੰਗੇ ਰਾਹ ਤੇ ਆ ਗਿਆ, ਉਹਦੇ ਲਈ ਤੇ ਫਿਰ ਰੋਜ਼ਾਨਾ ਹੀ ਨਵਾਂ ਸਾਲ ਹੈ ਜਿਹੜਾ ਰੱਬੀ ਇਬਾਦਤ ਕਰਦਾ।